ਸਾਬਕਾ ਸਿਹਤ ਮੰਤਰੀ ਅਤੇ ਸਾਬਕਾ ਵਿਧਾਇਕ ਫਾਜ਼ਿਲਕਾ ਚੌਧਰੀ ਸੁਰਜੀਤ ਕੁਮਾਰ ਜਿਆਣੀ ਵੱਲੋਂ ਅੱਜ ਜ਼ਿਲ੍ਹਾ ਹਸਪਤਾਲ ਵਿੱਚ ਦੌਰਾ ਕੀਤਾ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਖਰੀਆਂ ਖਰੀਆਂ ਸੁਣਾਈਆਂ। ਹੋਰ ਕੀ ਕੁਝ ਹੋਇਆ?
ਮੁਕੇਸ਼ ਕੁਮਾਰ ਹੈ ਜੀ।
ਕਿਹਨਾਂ ਦਾ ਡਿਲੀਵਰੀ ਕੇਸ ਹੈ? ਤੁਹਾਡੇ ਪਰਿਵਾਰ ਚੋਂ ਨੇ ਜੀ?
ਹਾਂਜੀ, ਪਰਿਵਾਰ।
ਕੀ ਨਾਂ ਹੈ?
ਰੀਨਾ ਰਾਣੀ ਹੈ ਜੀ।
ਅੱਛਾ, ਕਦੋਂ ਇੱਥੇ ਲੈ ਕੇ ਆਏ ਸੀਗੇ?
ਸਾਨੂੰ ਜੀ 3-4 ਘੰਟੇ ਹੋ ਗਏ ਜੀ ਸਾਨੂੰ ਇੱਥੇ।
ਤੇ ਕੋਈ ਸੁਣਵਾਈ ਨਹੀਂ ਹੋਈ?
ਕੋਈ ਸੁਣਵਾਈ ਨਹੀਂ ਹੋਈ। ਅਸੀਂ ਡਾਕਟਰ ਇਹਦੇ ਨਾਲ ਹਾਂਜੀ, ਪਹਿਲਾਂ ਨਾ ਕਹਿੰਦਾ ਵੀ ਅਲਟਰਾਸਾਊਂਡ ਦੀ ਰਿਪੋਰਟ ਵੇਖੇ ਤੋਂ ਬਗੈਰ ਹੀ ਕਹਿਤਾ ਵੀ ਬੱਚਾ ਕਮਜ਼ੋਰ ਹੈ, ਇਹਨਾਂ ਨੂੰ ਫਰੀਦਕੋਟ ਰੈਫਰ ਕਰੋ, ਵੀ ਤੁਸੀਂ ਕਰੋ ਕੋਈ, ਇੱਥੇ ਡਾਕਟਰ ਹੈ ਨਹੀਂ ਕਿ ਪ੍ਰਾਈਵੇਟ ਚਲੇ ਜਾਓ ਜਾਂ ਫਿਰ ਉੱਥੇ ਫਰੀਦਕੋਟ ਰੈਫਰ ਕਰ ਦਿਆ ਸੀ।
ਕਰ ਲਿਆ ਸੀਗਾ ਪਹਿਲੇ? ਕੀ ਪਤਾ ਕੀ ਲੱਗਿਆ ਵੀ ਡਾਕਟਰ ਹੈ ਨਹੀਂ ਤਾਂ ਜਵਾਬ ਦਿੱਤਾ ਹੈ ਜਾਂ?
ਡਾਕਟਰ ਹੀ ਹੈ ਨਹੀਂ ਕਿ ਜੀ, ਅਸੀਂ ਤਾਂ 2 ਘੰਟੇ ਹੋ ਗਏ ਇੱਥੇ, 2-2.5 ਘੰਟੇ ਹੋ ਗਏ ਇੱਥੇ ਮੱਥਾ ਮਾਰਦੇ ਵੀ ਕਿੱਥੇ ਗਏ। ਹੁਣ ਗਰੀਬ ਬੰਦੇ ਅਸੀਂ ਕਿੱਥੇ ਲੈ ਕੇ ਜਾਈਏ ਜੀ?
ਕਹਿੰਦੇ ਚੰਡੀਗੜ੍ਹ ਹੈ, ਉਹਨਾਂ ਦੀ ਪਤਾ ਨਹੀਂ ਮੀਟਿੰਗ ਮੂਟਿੰਗ ਹੈਗੀ, ਉੱਥੇ ਗਏ ਨੇ।
ਉਹਦੇ ਇੱਥੇ ਕੋਈ ਡਾਕਟਰ ਅਵੇਲੇਬਲ ਹੈ?
ਕੋਈ ਨਹੀਂ ਗਾ ਜੀ।
ਕੀ ਮੰਗ ਕਰਦੇ ਹੋ?
ਐ ਜੀ, ਪ੍ਰਸ਼ਾਸਨ ਤੋਂ ਇਹ ਮੰਗ ਹੈ ਵੀ ਸਾਡੀ ਸੁਣਵਾਈ ਹੋਵੇ ਤੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ।
ਜੀ ਸਰ।
ਦੇਖੋ, ਗੱਲ ਕੀ ਹੈ ਕਿ ਭਗਵੰਤ ਮਾਨ ਜੀ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੈ, ਔਰ ਇੱਥੋਂ ਦਾ ਵਿਧਾਇਕ ਜਿਹੜਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਹੈ। ਡਿਲੀਵਰੀ ਕੇਸ ਹੈ, ਸਿਵਲ ਹਸਪੀਟਲ ਅਗਰ ਜ਼ਿਲ੍ਹੇ ਦੇ ਵਿੱਚ ਅਗਰ ਡਿਲੀਵਰੀ ਕੇਸ ਨਹੀਂ ਹੋਏਗਾ, ਅਗਰ ਗਰੀਬ ਨੂੰ ਅੱਜ ਫਰੀਦਕੋਟ ਰੈਫਰ ਕੀਤਾ ਜਾਂਦਾ ਹੈ, ਜਿਸ ਭੈਣ ਬੇਟੀ ਦੇ ਦਰਦ ਹੈ, ਔਰ 100 ਕਿਲੋਮੀਟਰ ਕਿਸ ਤਰ੍ਹਾਂ ਜਾਏਗੀ? ਮੈਂ ਕਹਿੰਦਾ ਸਰਕਾਰ ਨੂੰ ਬਿਲਕੁਲ ਸ਼ਰਮ ਹੀ ਨਹੀਂ ਆਉਂਦੀ ਇਸ ਚੀਜ਼ ਦੀ। ਵਿਕਾਸ ਦੀ ਗੱਲ ਕਰਦੀ ਹੈ, ਕੋਈ ਹਸਪੀਟਲ ਹੈ, ਇੱਥੇ ਪੂਰੇ ਬੈੱਡ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ ਹੈ। ਮੈਨੂੰ ਇਸ ਚੀਜ਼ ਦੀ ਬੜੀ ਸ਼ਰਮ ਆਉਂਦੀ ਹੈ, ਇਹਨਾਂ ਨੂੰ ਸ਼ਰਮ ਬਿਲਕੁਲ ਨਹੀਂ ਆਉਂਦੀ। ਮੈਂ ਭਗਵੰਤ ਮਾਨ ਨੂੰ ਔਰ ਨਰਿੰਦਰ ਸਵਨਾ ਜੀ ਜਿੱਥੇ ਐਮਐਲਏ ਬਣ ਕੇ ਘੁੰਮ ਰਹੇ ਨੇ ਔਰ ਸਵਾ ਲੁੱਟ ਖਸੁੱਟ ਕਰਨ ਦੇ, ਅੱਜ ਲਾਅ ਐਂਡ ਆਰਡਰ ਨਹੀਂ ਹੈ, ਕਿਸੇ ਕੋਈ ਬੰਦਾ ਲੁੱਟਿਆ ਜਾਂਦਾ ਹੈ, ਕਿਤੇ ਕੁੱਟਿਆ ਜਾਂਦਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਗਰੀਬ ਦਾ ਅਗਰ ਡਿਲੀਵਰੀ ਕੇਸ ਹੀ ਜਿਸ ਹਸਪੀਟਲ ਦੇ ਵਿੱਚ ਸਰਕਾਰ ਨਹੀਂ ਕਰ ਸਕਦੀ, ਉਹ ਸਰਕਾਰ ਦਾ ਪੰਜਾਬ ਦੇ ਵਿੱਚ ਰਹਿਣ ਦਾ ਹੱਕ ਨਹੀਂ ਹੈ। ਇਹ ਹਮੇਸ਼ਾ ਹੀ ਹੈ। ਅੱਜ ਤਾਂ ਮੈਂ ਦੁਖੀ ਹੋ ਕੇ ਆਇਆ। ਅਬ ਅਬੋਹਰ ਪੁੱਛ ਲਓ, ਅਬੋਹਰ ਵੀ ਡਾਕਟਰ ਨਹੀਂ ਹੈ, ਇੱਥੇ ਪੁੱਛ ਲਓ ਡਾਕਟਰ ਨਹੀਂ ਹੈ, ਜਲਾਲਾਬਾਦ ਡਾਕਟਰ ਨਹੀਂ ਹੈ। ਹੁਣ ਫਰੀਦਕੋਟ ਗਰੀਬ ਬੰਦਾ ਆ ਸਰਦੀ ਦਾ ਟਾਈਮ ਐਂਬੂਲੈਂਸ ਲੈ ਕੇ ਕਿਸ ਤਰ੍ਹਾਂ ਜਾਏਗਾ, ਔਰ ਜਾਏਗਾ ਤਾਂ ਕਿਸ ਤਰ੍ਹਾਂ ਉੱਥੇ ਤੱਕ ਪਹੁੰਚੇਗਾ ਤੇ ਕਿਵੇਂ ਉਹਦਾ ਰਹਿਣ ਸਹਿਣ ਹੋਏਗਾ? ਇਸ ਤਰ੍ਹਾਂ ਕਰਕੇ ਕੀ ਹੈ ਕਿ ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ, ਕਿਸੇ ਤਰ੍ਹਾਂ ਦਾ ਕੋਈ ਕੰਮ ਨਹੀਂ, ਸਵਾ ਲੁੱਟ ਖਸੁੱਟ ਕਰਨ ਦੇ, ਇਹਨਾਂ ਦਾ ਕੋਈ ਕੰਮ ਨਹੀਂ ਹੈ। ਗੱਲ ਹੈ, ਇਹ ਹਸਪੀਟਲ ਮੈਂ ਬਣਵਾਇਆ 100 ਬੈੱਡ ਦਾ, ਇਹ ਨਹੀਂ ਕਿ ਤੇ ਪੁਰਾਣਾ ਸਮਾਨ ਲਿਆ ਕੇ ਰੱਖ। ਕੈਂਸਰ ਹਸਪੀਟਲ ਅੱਜ ਤੱਕ ਬੰਦ ਪਿਆ ਹੈ। ਜਿੰਨੇ ਪੈਸੇ ਆਏ ਸੀ ਸਾਰੇ ਇਹ ਅਫਸਰ ਕਿੱਥੇ ਹੋਰ ਇਹਨਾਂ ਨੇ ਲਾਤੇ। ਉਸ ਟਾਈਮ ਇੱਕ ਵਾਰੀ ਆਈ ਸੀ ਦਿੱਕਤ, ਤਾਂ ਮੈਂ ਫਰੀਦਕੋਟ ਦੀ ਡਾਕਟਰਾਂ ਦੀ ਡਿਊਟੀ ਇੱਥੇ ਲਾਤੀ ਸੀ ਕਿ ਡਾਕਟਰ ਇੱਥੇ 3 ਦਿਨ ਕੋਈ ਆਊਗਾ, 3 ਦਿਨ ਕੋਈ ਆਏਗਾ। ਡਿਲੀਵਰੀ ਕੇਸ ਜਿਹੜਾ ਹੈ ਉਹ ਇੱਥੇ ਹੋਣਾ ਚਾਹੀਦਾ ਹੈ। ਜਦ ਡਿਲੀਵਰੀ ਕੇਸ ਹੀ ਨਹੀਂ ਹੁੰਦਾ, ਅਸੀਂ ਸਿਹਤ ਸੇਵਾਵਾਂ ਕੀ ਦੇ ਰਹੇ ਹਾਂ? ਇਸ ਤੋਂ ਮਾੜੀ ਗੱਲ ਨਹੀਂ ਹੋ ਸਕਦੀ।
ਹਰ ਡਿਲੀਵਰੀ ਕੇਸ ਅਗਰ ਰੈਫਰ ਹੋਏਗਾ ਔਰ ਸਿਵਲ ਹਸਪੀਟਲ 'ਚ ਹੋਏਗਾ, ਜ਼ਿਲ੍ਹੇ ਵਿੱਚ ਹੋਏਗਾ, ਤਾਂ ਇਸ ਤੋਂ ਮਾੜੀ ਗੱਲ ਨਹੀਂ ਹੈਗੀ। ਮੈਂ ਤਾਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਇਹ ਕੁਰਸੀਆਂ ਛੱਡ ਦੇਣ ਲੋਕ। ਅੱਜ ਲੋਕਾਂ ਦੇ ਵਿੱਚ ਤਰਾਹੀਮਾਮ ਤਰਾਹੀਮਾਮ ਹੋ ਰਹੀ ਹੈ। ਅੱਜ ਹਸਪੀਟਲ ਦਾ ਹਾਲ ਦੇਖੋ। ਔਰ ਮੈਨੂੰ ਤਾਂ ਦੁੱਖ ਹੈ, ਇਸ ਭੈਣ ਦਾ, ਬੇਟੀ ਦਾ ਦੁੱਖ ਹੈ ਕਿ ਕਿਸ ਤਰ੍ਹਾਂ ਉੱਥੇ ਵਿਚਾਰੀ ਪਹੁੰਚੇਗੀ, ਦੱਸੋ? ਗਰੀਬ ਬੰਦੇ ਕਿਸ ਤਰ੍ਹਾਂ ਲੈ ਕੇ ਜਾਣਗੇ? ਅੱਜ ਡਿਲੀਵਰੀ ਕੇਸ ਹੀ ਨਹੀਂ ਹੁੰਦਾ। ਔਰ ਅੱਜ ਮਤਲਬ ਜਦੋਂ ਦੀ ਇਹ ਸਰਕਾਰ ਬਣੀ ਹੈ, ਉਦੋਂ ਦਾ ਆਹੀ ਹਾਲ ਹੈ।
ਜੀ, ਕੀ ਹੱਲ ਕੀ ਦੇਖਦੇ ਹੋ ਤੁਸੀਂ ਇਹਦਾ ਜੀ?
ਹੱਲ ਤਾਂ ਇਹ ਸਰਕਾਰ ਜਦੋਂ ਚਲਦੀ ਬਣੇਗੀ ਤਾਂ ਹੀ ਹੈ। ਇਹਨਾਂ ਤਾਂ ਸਿਰਫ ਦੋ ਲੁੱਟਣ ਦੇ ਸਿਵਾ ਕੋਈ ਕੰਮ ਨਹੀਂ ਹੈ ਇਹਨਾਂ ਦੇ। ਹਰੇਕ ਥਾਂ ਤੇ ਰੇਤੇ ਦੇ ਲੁੱਟ ਹੈ, ਹਰੇਕ ਦਫ਼ਤਰ 'ਚ ਲੁੱਟ ਹੈ। ਲੁੱਟ ਇੰਨੀ ਕੁ ਲੁੱਟ ਹੈ ਕਿ 2-2 ਹਜ਼ਾਰ ਦੀ ਰਿਸ਼ਵਤ ਤੱਕ ਇਹ ਬੰਦੇ ਲਈ ਜਾਂਦੇ ਨੇ ਵੱਡੇ। ਔਰ ਅਫਸਰ ਜਿਹੜੇ ਹੈ, 3 ਮਹੀਨੇ ਬਾਅਦ ਅਫਸਰ ਬਦਲੇ ਜਾਂਦੇ ਨੇ। ਇਹਨਾਂ ਕੋਲ ਮਤਲਬ ਕੋਈ ਲਾਅ ਐਂਡ ਆਰਡਰ ਨਹੀਂ ਹੈ ਕੋਈ। ਇਹ ਸਰਕਾਰ ਜਿਹੜੀ ਹੈ ਕੰਮ ਨਹੀਂ ਕਰ ਰਹੀ। ਲੋਕਾਂ ਦੇ ਵਿੱਚ ਤਰਾਹੀਮਾਮ ਤਰਾਹੀਮਾਮ ਹੋ ਰਹੀ ਹੈ, ਲੁੱਟ ਖਸੁੱਟ ਵਧੀ ਹੋਈ ਹੈ, ਦੁਨੀਆ ਬੜੀ ਦੁਖੀ ਹੈ।
ਮੈਂ ਤੁਸੀਂ ਐਂਡ ਆਫ ਐਂਡ ਗੱਲ ਕਰਤੀ ਵੀ ਸਰਕਾਰ ਬਦਲੇਗੀ, ਲੇਕਿਨ ਉਸ ਤੋਂ ਪਹਿਲੇ ਤੁਸੀਂ ਪ੍ਰੋਟੈਸਟ ਕਰੋ, ਕਿਸ ਤਰੀਕੇ ਦਾ ਕੋਈ ਲੋਕਾਂ ਦੀ ਆਵਾਜ਼ ਉਠਾਓਗੇ ਤਾਂ ਕੋਈ ਹੱਲ ਹੋ ਨਹੀਂ ਸਕਦਾ ਜੀ?
ਦੇਖੋ, ਲੋਕਾਂ ਇਹਨਾਂ ਨੂੰ ਧਿਆਨ ਹੀ ਨਹੀਂ ਹੈ। ਆਵਾਜ਼ ਤੁਹਾਡੇ ਰਾਹੀਂ ਆਵਾਜ਼ ਜਾਏਗੀ ਨਹੀਂ ਜਾਏਗੀ, ਉਹਨਾਂ ਨੂੰ ਪਤਾ ਨਹੀਂ ਹੈ। ਉਹਨਾਂ ਨੂੰ ਇਸ ਚੀਜ਼ ਦਾ ਧਿਆਨ, ਗੱਲਾਂ ਕਰਦੇ ਨੇ ਕਿ ਅਸੀਂ ਮੁਹੱਲਾ ਕਲੀਨਿਕ ਖੋਲ੍ਹਤੇ, ਅਸੀਂ ਸੁੱਖ ਸੁਵਿਧਾ ਦਿੰਦੇ ਹਾਂ, ਦਿੱਲੀ ਤਰ੍ਹਾਂ ਦਿੰਦੇ ਹਾਂ। ਨਾ ਕੋਈ ਦਿੱਲੀ ਦਿੱਤੀ ਤੇ ਨਾ ਕੋਈ ਇੱਥੇ ਦਿੱਤੇ। ਲੋਕਾਂ ਕੋਲ ਵੋਟਾਂ ਲੈ ਕੇ ਤੇ ਇਹ ਆਪਦੇ ਜਿਹੜੇ ਹੈ ਢਿੱਡ ਭਰਨ ਨੂੰ ਲੱਗੇ ਹੋਏ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।